ਮੁੰਬਈ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਅਤੇ ਪਸਾਰ ਬੜੀ ਸ਼ਰਧਾ ਨਾਲ ਜਾਰੀ ਹੈ। ਮੁੰਬਈ ਦੇ ਨੌਜਵਾਨ ਅਤੇ ਬੱਚੇ ਆਪਣੇ ਸ਼ਾਨਾਂ ਮੱਤੇ ਇਤਿਹਾਸ ਨਾਲ ਜੁੜ ਰਹੇ ਹਨ। Khar Gurdwara ਸਾਹਿਬ ਵਿਖੇ Lasani March. Khar Gurdwara Sri Guru Singh Sabha Bandra Khar ਵੱਲੋਂ ਕੱਢੇ ਗਏ Lasani March ਦੀ। ਇਸ ਮਾਰਚ ਰਾਹੀਂ ਬੱਚਿਆਂ ਨੂੰ ਸਿੱਖ ਇਤਿਹਾਸ ਅਤੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਬਾਰੇ ਜਾਣੂ ਕਰਵਾਇਆ ਗਿਆ। Khar Gurdwara ਸਾਹਿਬ ਵੱਲੋਂ ਮਹਾਰਾਸ਼ਟਰ ਵਿੱਚ ਇਸ ਵਿਸ਼ੇਸ਼ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਵਾਰ ਇਸ ਮਾਰਚ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਬੱਚਿਆਂ ਨੇ ਸ਼ਮੂਲੀਅਤ ਕੀਤੀ, ਜਿਸ ਵਿੱਚ school, college, N C C, cadet ਅਤੇ ਬੈਂਡ ਸ਼ਾਮਲ ਸਨ। ਭਾਜਪਾ ਮੁੰਬਈ ਦੇ ਪ੍ਰਧਾਨ ਅਤੇ ਵਿਧਾਇਕ Ashish Shelar ਦੇ ਨਾਲ ਸਾਬਕਾ ਕਾਰਪੋਰੇਟਰ Swapna Mhatre ਨੇ Khar Gurdwara ਸਾਹਿਬ ਵਿਖੇ ਹੋਏ Lasani March ਅਤੇ ਧਾਰਮਿਕ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਆਪਣੀ ਹਾਜ਼ਰੀ ਲਵਾਈ। ਇਹ ਉਪਰਾਲਾ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜਨ ਲਈ ਬਹੁਤ ਸਾਰਥਕ ਸਿੱਧ ਹੋ ਰਿਹਾ ਹੈ। ਮੁੰਬਈ ਦੀਆਂ ਸੰਗਤਾਂ ਵਿੱਚ ਇਹਨਾਂ ਸਮਾਗਮਾਂ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
शहीद साहिबजादे जी को अभिवादन करने, नतमस्तक होने और उनसे प्रेरणा देने लेने के लिए यहाँ पर उपस्थित है। खार जिमखाना से लेकर Khar Gurdwara तक इस मार्च में हम सब लोग उसी भावना, अभिवादन, नतमस्तक और उन्होंने जो बलिदान दिया उस बलिदान को नतमस्तक करने यहाँ इकट्ठा हुए। हम सब लोग उसी प्रकार की देशभक्ति की, धर्म भावना की प्रेरणा यहाँ पर ले, इतना ही मैं यहाँ पर कहना चाहता हूँ। बोले सो निहाल।
ਇਹ ਕਮੇਟੀ ਸਾਡੀ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਸੇਵਾ ਮਿਲਦੀ ਹੈ, ਸੱਤ ਸਾਲ ਤੋਂ ਸ਼ੁਰੂ ਕੀਤੀ ਹੈ, ਪਰ ਇਹ ਜਿਹੜੇ ਚਾਰ ਸਾਲ ਔਰ ਇਹ ਸੱਤ ਸਾਲ ਜਿਹੜੇ ਹਨ ਤੇ ਇਹ ਸੇਵਾ ਪੂਰੇ ਹਿੰਦੁਸਤਾਨ ਵਿੱਚ ਅੰਮ੍ਰਿਤਸਰ ਤੋਂ ਹੋ ਰਹੀ ਹੈ। Lasani March ਅੰਮ੍ਰਿਤਸਰ ਤੋਂ ਹੋ ਰਿਹਾ ਹੈ ਔਰ ਇੱਕ Lasani March Maharashtra ਵਿੱਚ। ਇਹ ਇੱਕ ਬੜੇ ਨਸੀਬ ਹਨ ਸਾਡੇ ਕਿ ਇਹ ਸੇਵਾ ਸਾਨੂੰ ਮਿਲੀ ਹੈ। ਇਸ Lasani March ਦੇ ਅੰਦਰ ਸ਼ੁਰੂਆਤ ਹੋਈ ਸੀ ਦੋ ਸੌ ਬੱਚਿਆਂ ਤੋਂ, ਹੁਣ ਅੱਜ ਬੱਚੇ ਦੇਖੋਗੇ ਤੇ ਸਾਢੇ ਪੰਜ ਸੌ ਤੋਂ ਉੱਤੇ ਬੱਚੇ ਅੱਜ ਹਨ। ਇਸ ਕਰਕੇ ਮੇਰੀ ਬੇਨਤੀ ਹੈ ਸਭ ਨੂੰ ਕਿ ਇਹਨੂੰ ਵੱਧ ਤੋਂ ਵੱਧ ਮਿਲਿਆ ਜਾਵੇ ਪ੍ਰਭਾਵ ਤੁਹਾਡੇ ਚੈਨਲ ਦੇ ਥਰੂ। ਇਹ ਹਰ ਗੁਰਦੁਆਰਾ ਮਹਾਰਾਸ਼ਟਰ ਦੇ ਅੰਦਰ, ਹਰ ਗੁਰਦੁਆਰਾ Lasani March ਆਪਣੇ ਬੱਚਿਆਂ ਨੂੰ ਕਰਾਵੇ, ਉਹ ਸਿੱਖੀ ਦੇ ਬਿਲਕੁਲ ਜੁੜੇ ਰਹਿਣ ਕਿ ਅੱਜ ਕਾਫੀ ਬੱਚੇ ਕਿ Guru Gobind Singh Ji ਨੇ ਜੋ ਕੁਰਬਾਨੀਆਂ ਕੀਤੀਆਂ ਆਪਣੇ ਪਿਤਾ ਜੀ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਵਾਰ ਕੇ, ਆਪਣੇ ਮਾਤਾ ਜੀ ਨੂੰ, ਇਹ ਕਿਉਂ ਕੁਰਬਾਨੀ ਹੋਈਆਂ ਕਿ ਇੱਕ ਸਿੱਖੀ ਧਰਮ ਸਾਡਾ ਕਾਇਮ ਰਹੇ। ਉਹ ਸਿੱਖੀ ਧਰਮ ਨੂੰ ਕਿਹਨੂੰ ਹੱਕ ਨਹੀਂ ਹੈ ਕਿ ਉਹਨੂੰ ਕੋਈ ਵੀ ਇਸ ਸਿੱਖ ਧਰਮ ਨੂੰ ਬੇਅਦਬੀ ਕਰੇ ਜਾਂ ਕਿ
ਖਾਰ ਗੁਰਦੁਆਰੇ ਨੇ ਤੇ ਧੰਨ ਪਰਿਵਾਰ ਗੁਰਦੁਆਰੇ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ ਕਿ ਇਹ ਅਸੀਂ ਸ਼ਹੀਦੀ ਗਰੁੱਪ ਜਿਹੜਾ ਹੈਗਾ ਬਣਾ ਰਹੇ ਹਾਂ, ਕੰਟੀਨਿਊ ਕਰਦੇ ਰਹੀਏ, ਕੰਟੀਨਿਊਸ ਕਰਦੇ ਰਹੀਏ। ਤੇ ਪਹਿਲਾ ਹੀ ਗੁਰਦੁਆਰਾ ਹੈ ਜਿਹੜਾ ਇਹ ਚੀਜ਼ਾਂ ਕਰ ਰਿਹਾ ਹੈ ਕਿ ਬੱਚਿਆਂ 'ਚ ਉਤਸ਼ਾਹ ਜ਼ਿਆਦਾ ਹੈ। ਅਸੀਂ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨਾਲ ਸਾਥ ਦਿੰਦੇ ਹੈ, ਪਤਾ ਲੱਗੇ ਬੰਬੇ ਦੀ ਸੰਗਤ ਨੂੰ, ਬੰਬੇ ਦੀ ਪਬਲਿਕ ਨੂੰ ਕਿ ਇਸ ਖਾਰ ਗੁਰਦੁਆਰੇ ਵਿੱਚ ਵੀ ਕੋਈ ਸੰਗਤ ਰਹਿੰਦੀ ਹੈ।
ਕੀ ਫਤਿਹ। ਦਾਸ ਭੁਪਿੰਦਰ ਸਿੰਘ ਆਨੰਦ ਬੰਟੀ, ਗੁਰਦੁਆਰਾ ਧੰਨ ਪਟਵਾਰ ਨਗਰ ਤੋਂ। ਹਰ ਸਾਲ ਦੀ ਤਰ੍ਹਾਂ ਖਾਰ ਗੁਰਦੁਆਰਾ ਸਾਹਿਬ ਵਿਖੋਂ ਨਾਲ ਹੀ ਇੱਥੇ ਦੀ ਆਸ-ਪਾਸ ਦੀ ਸਾਰੀ ਸੰਗਤ ਤੇ ਗੁਰਦੁਆਰਾ ਧੰਨ ਪਟਵਾਰ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ Lasani March ਖਾਰ ਜਿਮਖਾਨਾ ਗਰਾਊਂਡ ਤੋਂ ਲੈ ਕੇ ਖਾਰ ਗੁਰਦੁਆਰਾ ਸਾਹਿਬ ਤੱਕ ਜਾਂਦਾ ਹੈ। ਧੰਨ ਧੰਨ ਸਾਹਿਬ Sri Guru Gobind Singh Ji ਮਹਾਰਾਜ ਜੀ ਦੇ Chaar Sahibzade ਜਿਹੜੇ ਸ਼ਹੀਦ ਹੋਏ ਸਨ, ਉਸ ਦੇ ਸੰਬੰਧ ਵਿੱਚ ਕੱਢਿਆ ਜਾਂਦਾ ਹੈ। ਛੋਟੇ ਛੋਟੇ ਬੱਚੇ ਗੱਤਕਾ ਵੀ ਖੇਡ ਰਹੇ ਹਨ, ਨਾਲ ਵੀ ਇਨਵੋਲਵ ਹੋਏ ਹਨ, ਸਕੂਲ ਦੇ ਬੈਂਡਸ ਵਗੈਰਾ ਵੀ ਹਨ, ਬਜ਼ੁਰਗ ਵੀ ਹਨ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਨੂੰ ਆਪਣਾ ਇਤਿਹਾਸ ਜਿਹੜਾ ਹੈ ਭੁੱਲਣਾ ਨਹੀਂ ਚਾਹੀਦਾ ਔਰ ਵੱਧ ਤੋਂ ਵੱਧ ਇਹਦੇ ਬਾਰੇ ਜਾਣਕਾਰੀ।
ਇਹ ਬਹੁਤ ਵਧੀਆ ਉਪਰਾਲਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ, ਜਿਸ ਵਿੱਚ ਸਾਰੇ ਬੱਚਿਆਂ ਨੂੰ ਉਤਸ਼ਾਹਿਤ ਕਰਕੇ ਇਸ ਮਾਰਚ ਦੇ ਵਿੱਚ ਬੁਲਾਇਆ ਗਿਆ ਹੈ। ਤਾਂ ਸਾਰੇ ਤੁਸੀਂ ਦੇਖ ਰਹੇ ਹੋ, ਤਿਆਰ ਬਰ ਤਿਆਰ ਹੋ ਕੇ ਆਪਣੇ ਸਿਧਾਂਤਾਂ ਦੇ ਨਾਲ ਜੁੜਨ ਵਾਸਤੇ ਸਾਰੇ ਬੱਚੇ ਤਿਆਰ ਨੇ। ਅਸੀਂ ਸਾਰੇ ਬਹੁਤ ਧੰਨਵਾਦੀ ਹਾਂ ਕਿ ਜੋ ਇਹ ਵਧੀਆ ਉਪਰਾਲਾ ਕੀਤਾ ਗਿਆ ਹੈ।
ਇੱਕ ਦੋ ਇੱਕ ਦੋ, ਅੰਮ੍ਰਿਤ ਵੇਲੇ ਉੱਠ ਲੋ, ਤਿੰਨ ਚਾਰ ਤਿੰਨ ਚਾਰ, ਵਾਹਿਗੁਰੂ ਜੀ ਕੀ ਫਤਿਹ ਉਚਾਰ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।